ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਅਸੀਂ ਚਿਹਰੇ ਉੱਪਰ ਲਗਾਉਣ ਲਈ ਕੋਈ ਵੀ ਵਸਤੂ ਨੂੰ ਤਿਆਰ ਕਰਦੇ ਹਾਂ, ਚਾਹੇ ਉਹ ਮੇਕਅਪ ਵਾਲੀ ਚੀਜ਼ ਹੋਵੇ ਜਾਂ ਫਿਰ ਕੋਈ ਫੇਸ ਪੈਕ, ਜੇਕਰ ਅਸੀਂ ਉਸ ਨੂੰ ਆਪਣੀ ਹੱਥ ਦੀ ਉਂਗਲ ਨਾਲ ਮਿਕਸ ਕਰ ਲਈਏ ਤਾਂ ਜ਼ਿਆਦਾ ਵਧੀਆ ਰਿਜ਼ਲਟ ਮਿਲਦਾ ਹੈ, ਕਿਉਂਕਿ ਇਸ ਵਿੱਚ ਕੁਦਰਤੀ ਹੀਟ ਹੁੰਦੀ ਹੈ ਜੋ ਹਰ ਚੀਜ਼ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਿੰਦੀ ਹੈ। ਨੰਬਰ 2, ਜੇਕਰ ਤੁਹਾਡਾ ਮਸਕਾਰਾ ਖਰਾਬ ਹੋ ਜਾਵੇ ਤਾਂ ਉਸ ਵਿਚਲੇ ਬੁਰਸ਼ ਨੂੰ ਤੁਸੀਂ ਸਾਫ਼ ਕਰਕੇ ਆਪਣੀ ਆਈਬ੍ਰੋ ਉੱਤੇ ਵੈਸਲੀਨ ਲਗਾਉਣ ਜਾਂ ਫਿਰ ਉਸ ਦੀ ਚੰਗੇ ਤਰੀਕੇ ਨਾਲ ਸੈਟਿੰਗ ਕਰਨ ਲਈ ਵਰਤ ਸਕਦੇ ਹੋ, ਜੋ ਬਹੁਤ ਹੀ ਫਾਇਦੇਮੰਦ ਹੋਵੇਗਾ। ਨੰਬਰ 3, ਜੇਕਰ ਤੁਹਾਡੇ ਕੋਲ ਲਾਈਟ ਅਤੇ ਡਾਰਕ ਫਾਊਂਡੇਸ਼ਨ ਹੋਵੇ ਤਾਂ ਉਹਨਾਂ ਦੋਨਾਂ ਨੂੰ ਉਂਗਲੀ ਦੀ ਮਦਦ ਨਾਲ ਮਿਕਸ ਕਰਕੇ ਆਪਣੇ ਚਿਹਰੇ ਉੱਪਰ ਲਗਾਓ, ਇਹ ਤੁਹਾਡੇ ਚਿਹਰੇ ਨਾਲ ਹੀ ਮੈਚ ਕਰ ਜਾਵੇਗਾ। ਹੋਰ ਕੋਈ ਵੀ ਫਾਊਂਡੇਸ਼ਨ ਲੈਣ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ 4, ਜੇਕਰ ਤੁਹਾਡੇ ਕੋਲ ਪ੍ਰਾਈਮਰ ਨਹੀਂ ਹੈ ਤਾਂ ਤੁਸੀਂ ਉਸ ਦੀ ਜਗ੍ਹਾ ਤੇ ਐਲੋਵੇਰਾ ਜੈਲ ਦਾ ਵੀ ਇਸਤੇਮਾਲ ਕਰ ਸਕਦੇ ਹੋ। ਇਹਨਾਂ ਦੋਨਾਂ ਦਾ ਕੰਮ ਇੱਕੋ ਜਿਹਾ ਹੀ ਹੈ, ਐਲੋਵੇਰਾ ਜੈਲ ਵੀ ਪ੍ਰਾਈਮਰ ਦਾ ਹੀ ਕੰਮ ਕਰਦਾ ਹੈ। ਨੰਬਰ 5, ਜੇਕਰ ਤੁਸੀਂ ਆਪਣੇ ਵਾਲਾਂ ਦੀ ਹਰ ਸਮੱਸਿਆ ਨੂੰ ਖਤਮ ਕਰਨਾ ਚਾਹੁੰਦੇ ਹੋ ਤਾਂ ਇੱਕ ਸਟੀਲ ਦੇ ਬਰਤਨ ਨੂੰ ਪਹਿਲਾਂ ਗਰਮ ਕਰਕੇ ਫਿਰ ਉਸ ਵਿੱਚ ਨਾਰੀਅਲ ਦਾ ਤੇਲ ਪਾ ਲਓ। ਜਦੋਂ ਬਿਲਕੁਲ ਗਰਮ ਹੋ ਜਾਵੇ ਤਾਂ ਇਸ ਵਿੱਚ 2 ਪਿਆਜ਼ ਪੀਸ ਕੇ ਪਾਓ ਤੇ ਫਿਰ ਪਹਿਲਾਂ ਇਸ ਨੂੰ ਤੇਜ਼ ਸੇਕ ਤੇ ਭੁੰਨੋ, ਉਸ ਤੋਂ ਬਾਅਦ ਹੌਲੀ ਸੇਕ ਤੇ ਭੁੰਨੋ। ਜਦੋਂ ਪਿਆਜ਼ ਬਿਲਕੁਲ ਬਰਾਊਨ ਹੋ ਜਾਵੇ ਤਾਂ ਉਸ ਨੂੰ ਠੰਡਾ ਹੋਣ ਲਈ ਰੱਖ ਦਿਓ। ਨੰਬਰ 6, ਫਿਰ ਇਸ ਨੂੰ ਮਲਮਲ ਦੇ ਕੱਪੜੇ ਵਿੱਚ ਪਾ ਕੇ ਛਾਣ ਲਓ। ਜੋ ਇਸ ਵਿੱਚੋਂ ਤੇਲ ਨਿਕਲੇਗਾ ਉਸ ਨੂੰ ਕੱਚ ਦੇ ਬਰਤਨ ਵਿੱਚ ਜਮ੍ਹਾਂ ਕਰਕੇ ਰੱਖ ਲਓ ਤੇ ਨਹਾਉਣ ਤੋਂ 1 ਘੰਟਾ ਪਹਿਲਾਂ ਇਸ ਨੂੰ ਆਪਣੇ ਵਾਲਾਂ ਵਿੱਚ ਲਗਾ ਲਓ। ਇਸ ਦੀ ਮਦਦ ਨਾਲ ਤੁਸੀਂ ਵਾਲਾਂ ਦੀ ਹਰ ਸਮੱਸਿਆ ਖਤਮ ਕਰ ਸਕਦੇ ਹੋ ਤੇ ਨਾਲ ਹੀ ਵਾਲਾਂ ਦੀ ਲੰਬਾਈ ਵੀ ਵਧਣ ਲੱਗ ਜਾਵੇਗੀ। ਨੰਬਰ 7, ਜੇਕਰ ਤੁਹਾਡੇ ਦੰਦਾਂ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੈ ਤਾਂ ਤਿਲ ਦੇ ਤੇਲ ਵਿੱਚ ਪੀਸਿਆ ਹੋਇਆ ਨਮਕ ਮਿਕਸ ਕਰਕੇ ਆਪਣੇ ਪੂਰੇ ਦੰਦਾਂ ਉੱਪਰ ਚੰਗੀ ਤਰ੍ਹਾਂ ਨਾਲ ਮਸਲ ਲਓ। ਇਸ ਦੀ ਮਦਦ ਨਾਲ ਤੁਹਾਡੇ ਦੰਦਾਂ ਦਾ ਦਰਦ ਛੂ ਮੰਤਰ ਹੋ ਜਾਵੇਗਾ, ਫਿਰ ਤੋਂ ਨਹੀਂ ਹੋਵੇਗਾ। ਨੰਬਰ 8, ਜੇਕਰ ਔਰਤਾਂ ਦੇ ਪ੍ਰਾਈਵੇਟ ਪਾਰਟ ਵਿੱਚ ਜ਼ਿਆਦਾ ਜਲਨ ਹੋ ਰਹੀ ਹੋਵੇ ਤਾਂ 20 ਗ੍ਰਾਮ ਆਮਲੇ ਦਾ ਰਸ ਅਤੇ 10 ਗ੍ਰਾਮ ਸ਼ਹਿਦ ਅਤੇ 5 ਗ੍ਰਾਮ ਮਿਸਰੀ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਇਸ ਦਾ ਸੇਵਨ ਕਰਨ ਨਾਲ ਜਲਨ ਤੋਂ ਬਹੁਤ ਹੱਦ ਤੱਕ ਆਰਾਮ ਮਿਲੇਗਾ। ਨੰਬਰ 9, ਜਦੋਂ ਵੀ ਔਰਤਾਂ ਰਸੋਈ ਵਿੱਚ ਕੋਈ ਵੀ ਕੰਮ ਕਰਨ ਤਾਂ ਉਹਨਾਂ ਨੂੰ ਆਪਣੇ ਆਲੇ ਦੁਆਲੇ ਸ਼ਾਂਤੀ ਦਾ ਮਾਹੌਲ ਜ਼ਰੂਰ ਬਣਾਉਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਉਹ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਨਾਲ ਬਣਾ ਸਕਣਗੀਆਂ ਤੇ ਨਾਲ ਹੀ ਉਹ ਖਾਣ ਵਿੱਚ ਵੀ ਬਹੁਤ ਸਵਾਦ ਹੋਵੇਗਾ। ਨੰਬਰ 10, ਜਦੋਂ ਵੀ ਔਰਤਾਂ ਆਪਣੇ ਬਾਥਰੂਮ ਦੇ ਫਰਸ਼ ਨੂੰ ਸਾਫ਼ ਕਰਨ ਤਾਂ ਉਸ ਸਮੇਂ ਉਸ ਵਿੱਚ ਜੇਕਰ ਤੁਸੀਂ ਬੈਠ ਕੇ ਪੋਚਾ ਲਗਾ ਦਿਓ, ਉਹ ਵੀ ਪੂਰੀ ਚੰਗੀ ਤਰ੍ਹਾਂ ਨਾਲ ਰਗੜ ਕੇ, ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡਾ ਫਰਸ਼ ਇੰਨਾ ਜ਼ਿਆਦਾ ਚਮਕ ਜਾਵੇਗਾ ਤੇ ਸਾਫ਼ ਹੋ ਜਾਵੇਗਾ ਜਿਸ ਨੂੰ ਤੁਸੀਂ ਵਾਰ-ਵਾਰ ਦੇਖੋਗੇ। ਨੰਬਰ 11, ਜੇਕਰ ਤੁਹਾਡੇ ਕਿਸੇ ਵੀ ਸੂਟ ਦੀ ਫਿਟਿੰਗ ਜ਼ਿਆਦਾ ਖੁੱਲ੍ਹੀ ਲੱਗ ਰਹੀ ਹੋਵੇ ਤਾਂ ਤੁਹਾਡੇ ਕੋਲ ਸਿਲਾਈ ਮਾਰਨ ਦਾ ਸਮਾਂ ਨਹੀਂ ਹੈ ਤਾਂ ਤੁਸੀਂ ਆਪਣੇ ਥੱਲੇ ਦੀ ਦੋ ਅੰਡਰ ਸ਼ਰਟਸ ਪਾ ਸਕਦੇ ਹੋ। ਇਸ ਨਾਲ ਤੁਹਾਡੇ ਪਾਇਆ ਹੋਇਆ ਸੂਟ ਜ਼ਿਆਦਾ ਖੁੱਲ੍ਹਾ ਨਹੀਂ ਲੱਗੇਗਾ। ਨੰਬਰ 12, ਜੇਕਰ ਤੁਹਾਡੀ ਜੁੱਤੀ ਜ਼ਿਆਦਾ ਖੁੱਲ੍ਹੀ ਹੋਵੇ ਤਾਂ ਤੁਸੀਂ ਉਸ ਦੇ ਅੱਗੇ ਜਾਂ ਤਾਂ ਕੋਈ ਕੱਪੜਾ ਪਾ ਸਕਦੇ ਹੋ ਜਾਂ ਫਿਰ ਉਸ ਵਿੱਚ ਰੂੰ ਫਸਾ ਲਓ। ਇਸ ਨਾਲ ਉਹ ਤੁਹਾਡੇ ਨਾਪ ਦੀ ਹੋ ਜਾਵੇਗੀ, ਜਿਸ ਨਾਲ ਉਹ ਪਾਈ ਹੋਈ ਬੁਰੀ ਵੀ ਨਹੀਂ ਲੱਗੇਗੀ। ਨੰਬਰ 13, ਜੇਕਰ ਤੁਹਾਡੇ ਪੈਰ ਦੀ ਜੁੱਤੀ ਟਾਈਟ ਹੋਣ ਕਾਰਨ ਤੁਹਾਡੇ ਪੈਰਾਂ ਨੂੰ ਸਿੱਲ ਰਹੀ ਹੈ ਤਾਂ ਆਪਣੇ ਪੈਰਾਂ ਦੀ ਚੀਚੀ ਅਤੇ ਅੱਡੀ ਤੇ ਬੈਂਡੇਡ ਲਗਾ ਲਓ। ਇਸ ਦੀ ਮਦਦ ਨਾਲ ਤੁਹਾਡੇ ਪੈਰ ਤੇ ਜੁੱਤੀ ਨਹੀਂ ਲੱਗੇਗੀ।
ਨੰਬਰ 14, ਹਲਕੇ ਗਰਮ ਪਾਣੀ ਵਿੱਚ ਜੇਕਰ ਤੁਸੀਂ ਥੋੜ੍ਹਾ ਜਿਹਾ ਵਿਮ ਅਤੇ ਸਿਰਕਾ ਪਾ ਕੇ ਫਿਰ ਇਸ ਵਿੱਚ ਥੋੜ੍ਹੀ ਜਿਹੀ ਈਜ਼ੀ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਇਸ ਦੀ ਮਦਦ ਨਾਲ ਤੁਸੀਂ ਆਪਣੀ ਰਸੋਈ ਦੀ ਡੀਪ ਕਲੀਨ ਕਰ ਸਕਦੇ ਹੋ। ਇਸ ਦੀ ਮਦਦ ਨਾਲ ਤੁਹਾਡੀ ਰਸੋਈ ਵਿੱਚੋਂ ਬਹੁਤ ਹੀ ਵਧੀਆ ਖੁਸ਼ਬੂ ਆਵੇਗੀ ਤੇ ਗੰਦੀ ਸਮੈਲ ਸਾਰੀ ਖਤਮ ਹੋ ਜਾਵੇਗੀ। ਨੰਬਰ 15, ਜੇਕਰ ਤੁਸੀਂ ਸਟੀਲ ਦੇ ਵੱਡੇ ਬਰਤਨ ਵਿੱਚ ਪਾਣੀ ਪਾ ਕੇ ਤਾਂਬੇ ਦਾ ਕੋਈ ਛੋਟਾ ਜਿਹਾ ਬਰਤਨ ਪਾ ਕੇ ਕੁਝ ਘੰਟਿਆਂ ਲਈ ਰੱਖ ਦਿਓ ਤੇ ਫਿਰ ਇਸ ਪਾਣੀ ਨੂੰ ਪੀ ਲਓ, ਇਹ ਪਾਣੀ ਵੀ ਤਾਂਬੇ ਦੇ ਬਰਤਨ ਵਾਲਾ ਪਾਣੀ ਹੀ ਬਣ ਜਾਵੇਗਾ, ਜੋ ਤੁਹਾਡੇ ਸਰੀਰ ਲਈ ਬਹੁਤ ਹੀ ਗੁਣਕਾਰੀ ਹੈ। ਨੰਬਰ 16, ਜਦੋਂ ਵੀ ਤੁਸੀਂ ਕੋਈ ਵੀ ਤਲੀ ਹੋਈ ਚੀਜ਼ ਆਪਣੇ ਘਰ ਵਿੱਚ ਬਣਾਉਂਦੇ ਹੋ ਤਾਂ ਇੱਕ ਪਲੇਟ ਵਿੱਚ ਪਹਿਲਾਂ ਟਿਸ਼ੂ ਪੇਪਰ ਰੱਖ ਲਓ, ਫਿਰ ਇਸ ਉੱਪਰ ਤਲੀ ਹੋਈ ਚੀਜ਼ ਰੱਖ ਦਿਓ। ਇਸ ਦੀ ਮਦਦ ਨਾਲ ਸਾਰਾ ਤੇਲ ਟਿਸ਼ੂ ਪੇਪਰ ਉੱਪਰ ਆ ਜਾਵੇਗਾ ਤੇ ਫਿਰ ਤੁਸੀਂ ਇਸ ਖਾਣ ਵਾਲੀ ਚੀਜ਼ ਨੂੰ ਕਿਸੇ ਬਰਤਨ ਵਿੱਚ ਪਾ ਕੇ ਰੱਖ ਸਕਦੇ ਹੋ, ਤੇਲ ਕਾਰਨ ਖਰਾਬ ਨਹੀਂ ਹੋਵੇਗਾ। ਨੰਬਰ 17, ਜੇਕਰ ਤੁਸੀਂ ਰੋਟੀ ਵਾਲੇ ਡੱਬੇ ਵਿੱਚ ਪਤੀਲੀ ਰੱਖਣ ਵਾਲਾ ਸਟੈਂਡ ਰੱਖਦੇ ਹੋ ਤੇ ਫਿਰ ਇਸ ਉੱਪਰ ਆਪਣਾ ਰੋਟੀ ਵਾਲਾ ਪੋਣਾ ਰੱਖ ਦੇਵੋ ਤਾਂ ਇਸ ਦੀ ਮਦਦ ਨਾਲ ਤੁਹਾਡੀਆਂ ਰੋਟੀਆਂ ਕਦੇ ਵੀ ਗਿੱਲੀਆਂ ਨਹੀਂ ਹੋਣਗੀਆਂ ਤੇ ਨਾਲ ਹੀ ਉਹ ਬਹੁਤ ਨਰਮ ਰਹਿਣਗੀਆਂ। ਨੰਬਰ 18, ਜੇਕਰ ਤੁਸੀਂ ਵੀਰਵਾਰ ਵਾਲੇ ਦਿਨ ਪੀਲੇ ਰੰਗ ਦੇ ਕੱਪੜੇ ਪਾ ਕੇ ਹੀ ਘਰੋਂ ਨਿਕਲਦੇ ਹੋ ਤਾਂ ਇਸ ਨਾਲ ਤੁਹਾਡੇ ਰੁਕੇ ਹੋਏ ਸਾਰੇ ਕੰਮ ਬਣਨ ਲੱਗ ਜਾਂਦੇ ਨੇ। ਇਸ ਤੋਂ ਇਲਾਵਾ ਆਪਣੇ ਨਾਲ ਗੁੜ ਅਤੇ ਚਣੇ ਵੀ ਨਾਲ ਲੈ ਕੇ ਜਾਓ, ਰਸਤੇ ਵਿੱਚ ਕਿਸੇ ਗਾਂ ਨੂੰ ਪਾ ਦਿਓ, ਹਰ ਕੰਮ ਵਿੱਚ ਸਫਲਤਾ ਮਿਲੇਗੀ। ਨੰਬਰ 19, ਜੇਕਰ ਤੁਸੀਂ ਸੁੱਕੀ ਸਬਜ਼ੀ ਵਿੱਚ ਪਾਣੀ ਨਹੀਂ ਪਾਉਣਾ ਚਾਹੁੰਦੇ ਤਾਂ ਉਸ ਵਿੱਚ ਪੀਸਿਆ ਹੋਇਆ ਜੀਰਾ ਪਾ ਦਿਓ। ਇਸ ਦੀ ਮਦਦ ਨਾਲ ਤੁਹਾਡੀ ਸਬਜ਼ੀ ਇੰਨੀ ਜ਼ਿਆਦਾ ਸਵਾਦ ਬਣੇਗੀ ਕਿ ਦੇਖ ਕੇ ਖੁਦ ਹੈਰਾਨ ਹੋਵੋਗੇ ਤੇ ਵਾਰ-ਵਾਰ ਇਹ ਤਰੀਕਾ ਵੀ ਜ਼ਰੂਰ ਅਪਣਾਓਗੇ। ਨੰਬਰ 20, ਜਦੋਂ ਵੀ ਤੁਸੀਂ ਭਿੰਡੀ ਫਰਾਈ ਕਰਦੇ ਹੋ ਤਾਂ ਉਸ ਸਮੇਂ ਉਸ ਵਿੱਚ ਪਹਿਲਾਂ ਨਮਕ ਤੇ ਫਿਰ ਇੱਕ ਚਮਚ ਨਿੰਬੂ ਦਾ ਰਸ ਮਿਕਸ ਕਰੋ, ਫਿਰ ਹਲਦੀ ਪਾ ਕੇ ਇਸ ਨੂੰ ਫੁੱਲ ਸੇਕ ਤੇ ਭੁੰਨੋ। ਇਸ ਤਰ੍ਹਾਂ ਦੀ ਭਿੰਡੀ ਦੀ ਸਬਜ਼ੀ ਖਾਣ ਨੂੰ ਵਾਰ-ਵਾਰ ਮਨ ਕਰੇਗਾ ਕਿਉਂਕਿ ਇਹ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣੇਗੀ। ਨੰਬਰ 21, ਜਦੋਂ ਵੀ ਔਰਤਾਂ ਕਿਤੇ ਵੀ ਬਾਹਰ ਘੁੰਮਣ ਲਈ ਜਾਂਦੀਆਂ ਹਨ ਤਾਂ ਉਹਨਾਂ ਨੂੰ ਹਮੇਸ਼ਾ ਆਪਣੇ ਕੋਲ ਦੋ ਰੁਮਾਲ ਹੀ ਰੱਖਣੇ ਚਾਹੀਦੇ ਹਨ। ਇੱਕ ਨਾਲ ਤੁਸੀਂ ਖਾਣ ਪੀਣ ਤੋਂ ਬਾਅਦ ਆਪਣਾ ਮੂੰਹ ਸਾਫ਼ ਕਰ ਸਕਦੇ ਹੋ, ਇੱਕ ਨਾਲ ਤੁਸੀਂ ਜਦੋਂ ਵੀ ਮੇਕਅਪ ਸਾਫ਼ ਕਰਨਾ ਹੋਵੇ ਜਾਂ ਫਿਰ ਚਿਹਰਾ ਧੋਣਾ ਹੋਵੇ, ਆਪਣਾ ਮੂੰਹ ਸਾਫ਼ ਕਰ ਸਕਦੇ ਹੋ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਚਿਹਰਾ ਕਦੇ ਵੀ ਖਰਾਬ ਨਹੀਂ ਹੋਵੇਗਾ। ਨੰਬਰ 22, ਜਦੋਂ ਵੀ ਤੁਸੀਂ ਪੂਰੀਆਂ ਬਣਾਉਂਦੇ ਹੋ ਤਾਂ ਆਟੇ ਵਿੱਚ ਸੂਜੀ ਅਤੇ ਨਮਕ ਜ਼ਰੂਰ ਪਾਓ। ਇਸ ਦੀ ਮਦਦ ਨਾਲ ਪੂਰੀਆਂ ਬਹੁਤ ਹੀ ਸਵਾਦ ਬਣਦੀਆਂ ਨੇ। ਤੁਸੀਂ ਚਾਹੋ ਇਸ ਵਿੱਚ ਉਬਲਿਆ ਹੋਇਆ ਇੱਕ ਆਲੂ ਵੀ ਪਾ ਸਕਦੇ ਹੋ। ਨੰਬਰ 23, ਜੇਕਰ ਤੁਸੀਂ ਕ੍ਰਿਸਪੀ ਗੁਲਾਬ ਜਾਮਣ ਖਾਣਾ ਚਾਹੁੰਦੇ ਹੋ ਤਾਂ ਉਸ ਦੇ ਪੇੜੇ ਵਿੱਚ ਇੱਕ ਇੱਕ ਕਿਸ਼ਮਿਸ਼ ਜ਼ਰੂਰ ਪਾਓ। ਇਸ ਦੀ ਚਾਸ਼ਨੀ ਵਿੱਚ ਹਲਕਾ ਜਿਹਾ ਇਲਾਇਚੀ ਪਾਊਡਰ ਪਾ ਦਿਓ। ਇਸ ਤਰ੍ਹਾਂ ਦੀ ਗੁਲਾਬ ਜਾਮਣ ਬਹੁਤ ਹੀ ਸਵਾਦ ਬਣੇਗੀ। ਨੰਬਰ 24, ਜੇਕਰ ਔਰਤਾਂ ਖਾਣਾ ਬਣਾਉਣ ਲਈ ਘਰ ਦੇ ਬਣੇ ਸਰ੍ਹੋਂ ਦੇ ਤੇਲ ਦਾ ਇਸਤੇਮਾਲ ਕਰਨ ਤਾਂ ਇਹ ਖਾਣੇ ਨੂੰ ਵਧੇਰੇ ਸਵਾਦ ਬਣਾਉਂਦਾ ਹੈ ਤੇ ਨਾਲ ਹੀ ਸਾਡੀ ਸਿਹਤ ਲਈ ਵੀ ਬਹੁਤ ਹੀ ਲਾਭਦਾਇਕ ਹੈ। ਨੰਬਰ 25, ਜਿਹੜੀਆਂ ਔਰਤਾਂ ਰੋਜ਼ਾਨਾ ਆਪਣੇ ਹੱਥਾਂ ਨਾਲ ਖੁਦ ਆਪਣੀ ਹੀ ਮਨਪਸੰਦ ਦਾ ਖਾਣਾ ਬਣਾ ਕੇ ਖਾਂਦੀਆਂ ਹਨ, ਉਹਨਾਂ ਔਰਤਾਂ ਦੀ ਕਦੇ ਵੀ ਸਿਹਤ ਖਰਾਬ ਨਹੀਂ ਹੁੰਦੀ ਤੇ ਨਾਲ ਹੀ ਉਹ ਹਮੇਸ਼ਾ ਜਵਾਨ ਹੀ ਰਹਿੰਦੀਆਂ ਨੇ ਕਿਉਂਕਿ ਉਹ ਕਦੇ ਵੀ ਬਾਹਰ ਵਾਲੇ ਖਾਣੇ ਨੂੰ ਖਾਣਾ ਪਸੰਦ ਨਹੀਂ ਕਰਦੀਆਂ। ਨੰਬਰ 26, ਜਦੋਂ ਵੀ ਤੁਸੀਂ ਕੋਈ ਵੀ ਪੀਣ ਵਾਲੀ ਡਰਿੰਕ ਤਿਆਰ ਕਰਦੇ ਹੋ ਤਾਂ ਉਸ ਵਿੱਚ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਵੀ ਜ਼ਰੂਰ ਮਿਕਸ ਕਰੋ। ਇੱਕ ਤਾਂ ਇਸ ਦੀ ਮਦਦ ਨਾਲ ਸਾਡੇ ਹਜ਼ਮ ਜਲਦੀ ਹੋ ਜਾਂਦਾ, ਦੂਸਰਾ ਪੀਣ ਦਾ ਸਵਾਦ ਵੀ ਦੁੱਗਣਾ ਵੱਧ ਜਾਂਦਾ ਹੈ। ਨੰਬਰ 27, ਜਦੋਂ ਵੀ ਤੁਸੀਂ ਤੁਲਸੀ ਦੇ ਪੌਦੇ ਕੋਲ ਦੀਪਕ ਜਲਾਉਂਦੇ ਹੋ ਤਾਂ ਉਸ ਵਿੱਚ ਹਮੇਸ਼ਾ ਗੋਲ ਬੱਤੀ ਹੀ ਪਾਓ, ਜੋ ਸਹੀ ਹੈ ਅਤੇ ਸ਼ੁਭ ਮੰਨੀ ਜਾਂਦੀ ਹੈ। ਇਸ ਦਾ ਫਲ ਵੀ ਸਾਨੂੰ ਦੁੱਗਣਾ ਮਿਲਦਾ ਹੈ। ਨੰਬਰ 28, ਜੇਕਰ ਤੁਸੀਂ ਕਿਸੇ ਵੀ ਖਾਣੇ ਨੂੰ ਆਸਾਨੀ ਨਾਲ ਤੇ ਜਲਦੀ ਨਾਲ ਪਚਾਉਣਾ ਚਾਹੁੰਦੇ ਹੋ ਤਾਂ ਵੱਧ ਤੋਂ ਵੱਧ ਪਾਣੀ ਪੀਵੋ, ਜੋ ਖਾਣੇ ਨੂੰ ਬਹੁਤ ਜਲਦੀ ਪਚਾਉਣ ਵਿੱਚ ਸਾਡੀ ਮਦਦ ਕਰਦਾ ਹੈ। ਇਸ ਤੋਂ ਇਲਾਵਾ ਤੁਸੀਂ ਆਮਲਾ ਖਾ ਸਕਦੇ ਹੋ ਤੇ ਜਾਂ ਫਿਰ ਪਾਣੀ ਵਿੱਚ ਹਿੰਗ ਘੋਲ ਕੇ ਪੀ ਸਕਦੇ ਹੋ।
ਨੰਬਰ 29, ਜੇਕਰ ਤੁਸੀਂ ਹਰੇ ਸੇਬ ਅਤੇ ਦਹੀਂ ਨੂੰ ਮਿਕਸ ਕਰਕੇ ਇੱਕ ਫੇਸ ਪੈਕ ਤਿਆਰ ਕਰ ਲਓ ਤੇ ਉਸ ਨੂੰ ਆਪਣੇ ਚਿਹਰੇ ਉੱਪਰ ਲਗਾਓ, ਇਸ ਨਾਲ ਤੁਹਾਡਾ ਚਿਹਰਾ ਵਧੇਰੇ ਚਮਕਦਾਰ ਬਣੇਗਾ ਤੇ ਨਾਲ ਹੀ ਝੁਰੜੀਆਂ ਵੀ ਘੱਟ ਹੋਣ ਲੱਗ ਜਾਣਗੀਆਂ। ਨੰਬਰ 30, ਸਰਦੀਆਂ ਵਿੱਚ ਤੁਸੀਂ ਆਪਣੇ ਚਿਹਰੇ ਉੱਪਰ ਰਾਤ ਨੂੰ ਸੌਣ ਤੋਂ ਪਹਿਲਾਂ ਮੱਖਣ ਦਾ ਇਸਤੇਮਾਲ ਕਰ ਸਕਦੇ ਹੋ। ਇਸ ਨਾਲ ਤੁਹਾਡੀ ਸਕਿਨ ਬਹੁਤ ਹੀ ਨਰਮ, ਚਮਕਦਾਰ ਤੇ ਗਲੋਇੰਗ ਬਣੇਗੀ, ਜਿਸ ਨੂੰ ਤੁਸੀਂ ਦੇਖ ਕੇ ਹੈਰਾਨ ਹੋਵੋਗੇ, ਕਿਉਂਕਿ ਮੱਖਣ ਸਾਡੀ ਸਿਹਤ ਲਈ ਬਹੁਤ ਹੀ ਕਾਰਗਰ ਮਾਇਸਚਰਾਈਜ਼ਰ ਦਾ ਕੰਮ ਕਰਦਾ ਹੈ। ਨੰਬਰ 31, ਪੈਸਿਆਂ ਨੂੰ ਹਮੇਸ਼ਾ ਲਾਲ ਰੰਗ ਦੇ ਕੱਪੜੇ ਵਿੱਚ ਹੀ ਲਪੇਟ ਕੇ ਰੱਖੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਕੋਲ ਪੈਸਾ ਜੁੜਨ ਲੱਗ ਜਾਵੇਗਾ ਤੇ ਨਾਲ ਹੀ ਕਮਾਈ ਵਿੱਚ ਹਮੇਸ਼ਾ ਬਰਕਤ ਰਹਿੰਦੀ ਹੈ। ਨੰਬਰ 32, ਸਾਨੂੰ ਕਦੇ ਪੈਸਿਆਂ ਕੋਲ ਚਾਕੂ, ਕੈਂਚੀ ਅਤੇ ਇਸ ਤੋਂ ਇਲਾਵਾ ਸੂਈ ਵੀ ਨਹੀਂ ਰੱਖਣੀ ਚਾਹੀਦੀ ਤੇ ਨਾਲ ਹੀ ਪੈਸਿਆਂ ਨੂੰ ਹਮੇਸ਼ਾ ਸਾਫ਼ ਸੁਥਰੀ ਤੇ ਚੰਗੀ ਜਗ੍ਹਾ ਉੱਪਰ ਹੀ ਰੱਖੋ, ਜਿੱਥੇ ਸਾਡੇ ਜੂਠੇ ਹੱਥ ਵੀ ਉਸ ਨੂੰ ਨਾ ਲੱਗਣ ਤੇ ਸਾਡੀ ਪੈਸਿਆਂ ਦੀ ਹਮੇਸ਼ਾ ਕਦਰ ਹੁੰਦੀ ਰਹੇ। ਨੰਬਰ 33, ਪੈਸਿਆਂ ਦੀ ਤਿਜੋਰੀ ਵਿੱਚ ਕਦੇ ਵੀ ਕੋਈ ਵੀ ਘੜੀ ਨਾ ਰੱਖੋ, ਕਿਉਂਕਿ ਘੜੀ ਹਮੇਸ਼ਾ ਟਿਕ ਟਿਕ ਕਰਦੀ ਰਹਿੰਦੀ ਹੈ, ਜਿਸ ਕਾਰਨ ਪੈਸਾ ਵੀ ਟਿਕ ਟਿਕ ਕਰਕੇ ਸਾਡੇ ਹੱਥਾਂ ਵਿੱਚੋਂ ਜਾਣ ਲੱਗ ਜਾਂਦਾ ਹੈ ਤੇ ਪੈਸੇ ਸਾਡੇ ਕੋਲ ਸਖਤ ਮਿਹਨਤ ਕਰਨ ਦੇ ਬਾਵਜੂਦ ਵੀ ਨਹੀਂ ਟਿਕਦੇ। ਨੰਬਰ 34, ਜੇਕਰ ਤੁਹਾਡੇ ਘਰ ਵਿੱਚ ਬਿਨਾਂ ਵਜ੍ਹਾ ਤੋਂ ਹੀ ਲੜਾਈ ਝਗੜੇ ਰਹਿੰਦੇ ਹਨ ਤਾਂ ਤੁਸੀਂ ਮੱਸਿਆ ਵਾਲੇ ਦਿਨ ਸਰ੍ਹੋਂ ਦੇ ਤੇਲ ਦਾ ਦੀਪਕ ਜਗਾਓ। ਇਸ ਵਿੱਚ 5 ਦਾਣੇ ਕਾਲੀ ਮਿਰਚ ਦੇ ਪਾ ਦਿਓ। ਇਸ ਦੀ ਮਦਦ ਨਾਲ ਲੜਾਈ ਝਗੜੇ ਖਤਮ ਹੋਣ ਲੱਗ ਜਾਣਗੇ, ਕਿਉਂਕਿ ਘਰ ਦੀ ਸਾਰੀ ਨਕਾਰਾਤਮਕ ਊਰਜਾ ਖਤਮ ਹੋ ਜਾਵੇਗੀ। ਨੰਬਰ 35, ਜੇਕਰ ਤੁਸੀਂ ਮਾਘ ਦੀ ਮੱਸਿਆ ਵਾਲੇ ਦਿਨ ਸਵੇਰੇ ਉੱਠਣ ਸਾਰ ਇਸ਼ਨਾਨ ਕਰਕੇ ਪਾਠ ਪੂਜਾ ਕਰਦੇ ਹੋ ਤੇ 3-4 ਘੰਟੇ ਚੁੱਪ ਰਹਿੰਦੇ ਹੋ, ਨਾਲ ਹੀ ਕੁਝ ਖਾਣਾ ਪੀਣਾ ਵੀ ਬਾਅਦ ਵਿੱਚ ਹੀ ਖਾਂਦੇ ਹੋ, ਤਾਂ ਇਸ ਨਾਲ ਤੁਹਾਨੂੰ ਬਹੁਤ ਹੀ ਲਾਭ ਮਿਲਦੇ ਹਨ। ਨੰਬਰ 36, ਸਾਨੂੰ ਕਦੇ ਵੀ ਕਿਸੇ ਦਾ ਨਿਰਾਦਰ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇਕਰ ਅਸੀਂ ਕਿਸੇ ਨੂੰ ਬੁਰਾ ਭਲਾ ਬੋਲਦੇ ਹਾਂ ਤਾਂ ਇਸ ਦਾ ਲੇਖਾ ਸਾਨੂੰ ਇੱਥੇ ਹੀ ਦੇਣਾ ਪੈਂਦਾ। ਉਹ ਚੀਜ਼ ਸਾਡੇ ਨਾਲ ਵੀ ਹੋ ਕੇ ਹੀ ਰਹਿੰਦੀ ਹੈ, ਜਿਸ ਨੂੰ ਅਸੀਂ ਟਾਲਣ ਦੀ ਬਹੁਤ ਕੋਸ਼ਿਸ਼ ਕਰਦੇ ਹਾਂ। ਨੰਬਰ 37, ਜੇਕਰ ਤੁਸੀਂ ਸਵੇਰੇ ਉੱਠਣ ਸਾਰ ਆਪਣੇ ਵਾਲਾਂ ਵਿੱਚ ਕੰਘੀ ਕਰ ਲਵੋ ਤਾਂ ਇਸ ਦੀ ਮਦਦ ਨਾਲ ਤੁਹਾਡੇ ਵਾਲਾਂ ਦੀ ਮਜ਼ਬੂਤੀ ਵੱਧਦੀ ਹੈ ਤੇ ਨਾਲ ਹੀ ਜੇਕਰ ਤੁਸੀਂ 5 ਮਿੰਟ ਹਲਕੇ ਹੱਥਾਂ ਨਾਲ ਮਾਲਿਸ਼ ਕਰੋ ਤਾਂ ਇਸ ਨਾਲ ਖੂਨ ਦਾ ਸਰਕਲ ਵੀ ਸਹੀ ਹੋ ਜਾਂਦਾ ਹੈ, ਜਿਸ ਨਾਲ ਵਾਲਾਂ ਦੀ ਲੰਬਾਈ ਵਧਣ ਲੱਗ ਜਾਂਦੀ ਹੈ। ਨੰਬਰ 38, ਜੇਕਰ ਤੁਸੀਂ ਰੋਜ਼ਾਨਾ ਰਾਤ ਨੂੰ 10 ਵਜੇ ਤੋਂ ਪਹਿਲਾਂ ਪਹਿਲਾਂ ਸੌਂ ਜਾਂਦੇ ਹੋ ਤਾਂ ਇਹ ਇੱਕ ਚੰਗੇ ਸਿਹਤਮੰਦ ਦਿਮਾਗ ਦੀ ਨਿਸ਼ਾਨੀ ਮੰਨੀ ਜਾਂਦੀ ਹੈ। ਜੇਕਰ ਤੁਸੀਂ ਦੇਰ ਰਾਤ ਤੱਕ ਜਾਗਦੇ ਹੋ ਤਾਂ ਇਸ ਨਾਲ ਤੁਹਾਡਾ ਦਿਮਾਗ ਦਿਨ ਪਰ ਦਿਨ ਕਮਜ਼ੋਰ ਹੋਣ ਲੱਗ ਜਾਂਦਾ ਹੈ, ਜਿਸ ਨਾਲ ਤੁਸੀਂ ਦਿਮਾਗੀ ਕਮਜ਼ੋਰੀ ਦੇ ਸ਼ਿਕਾਰ ਹੋਣ ਲੱਗ ਜਾਂਦੇ ਹੋ। ਨੰਬਰ 39, ਜੇਕਰ ਔਰਤਾਂ ਪੂਰੀ ਜ਼ਿੰਦਗੀ ਸਿਹਤਮੰਦ ਰਹਿ ਕੇ ਹੀ ਕੱਢਣੀ ਚਾਹੁੰਦੀਆਂ ਹਨ ਤਾਂ ਰੋਜ਼ਾਨਾ ਸਮੇਂ ਸਿਰ ਸੌਣਾ ਤੇ ਉੱਠਣਾ ਚਾਹੀਦਾ ਤੇ ਨਾਲ ਹੀ 7-8 ਘੰਟੇ ਦੀ ਨੀਂਦ ਵੀ ਜ਼ਰੂਰ ਲੈਣੀ ਚਾਹੀਦੀ ਹੈ। ਇਸ ਤੋਂ ਇਲਾਵਾ ਸਹੀ ਖੁਰਾਕ ਲੈਣੀ ਚਾਹੀਦੀ ਹੈ, ਜੋ ਤੁਹਾਨੂੰ ਪੂਰੀ ਜ਼ਿੰਦਗੀ ਸਿਹਤਮੰਦ ਦੇ ਨਾਲ ਨਾਲ ਜਵਾਨ ਰੱਖਣ ਵਿੱਚ ਵੀ ਮਦਦ ਕਰੇਗੀ। ਨੰਬਰ 40, ਜਿਹੜੇ ਵਿਅਕਤੀ ਲੋੜ ਤੋਂ ਘੱਟ ਪਾਣੀ ਦਾ ਸੇਵਨ ਕਰਦੇ ਨੇ, ਉਹਨਾਂ ਉੱਪਰ ਬਹੁਤ ਜਲਦੀ ਬੁਢਾਪਾ ਆਉਣ ਲੱਗ ਜਾਂਦਾ ਤੇ ਨਾਲ ਹੀ ਉਹਨਾਂ ਦਾ ਚਿਹਰਾ ਵੀ ਬਹੁਤ ਜਲਦੀ ਖਰਾਬ ਹੋਣ ਲੱਗ ਜਾਂਦਾ, ਜਿਸ ਕਾਰਨ ਕਈ ਵਾਰ ਉਹਨਾਂ ਨੂੰ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਣਾ ਵੀ ਚੰਗਾ ਨਹੀਂ ਲੱਗਦਾ। ਇਸ ਲਈ ਵੱਧ ਤੋਂ ਵੱਧ ਪਾਣੀ ਪੀਵੋ, ਜੋ ਬਹੁਤ ਹੀ ਜ਼ਰੂਰੀ ਹੈ। ਨੰਬਰ 41, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਇੱਕ ਦਿਨ ਵਿੱਚ ਹੀ ਚਮਕ ਦੇਖਣਾ ਚਾਹੁੰਦੇ ਹੋ ਤਾਂ ਇਹ ਪੰਜ ਕੰਮ ਜ਼ਰੂਰ ਕਰੋ। ਪਹਿਲਾਂ ਸਵੇਰੇ ਉੱਠੋ, ਹਲਕੇ ਗਰਮ ਪਾਣੀ ਦੇ 2 ਗਲਾਸ ਪੀਵੋ, ਫਿਰ ਗਰਮ ਪਾਣੀ ਦੀ ਭਾਫ਼ ਲਓ। ਇਸ ਤੋਂ ਬਾਅਦ ਆਪਣੇ ਚਿਹਰੇ ਉੱਪਰ ਹਲਕੇ ਹਲਕੇ ਹੱਥਾਂ ਨਾਲ ਥੱਪੜ ਮਾਰੋ, ਫਿਰ ਹੱਥਾਂ ਨੂੰ ਗਰਮ ਕਰਕੇ ਚਿਹਰੇ ਉੱਪਰ ਫੇਰੋ। ਇਸ ਤੋਂ ਬਾਅਦ 5 ਮਿੰਟ ਧੁੱਪ ਸੇਕੋ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਚਿਹਰੇ ਉੱਪਰ ਮਲਾਈ ਲਗਾਓ। ਸਵੇਰੇ ਹੀ ਬੇਸਣ ਵਿੱਚ ਦੁੱਧ ਤੇ ਹਲਦੀ ਮਿਲਾ ਕੇ ਫੇਸ ਪੈਕ ਲਗਾਓ ਤੇ ਫਿਰ ਧੋ ਦਿਓ। ਨੰਬਰ 42, ਇਸ ਦੀ ਮਦਦ ਨਾਲ ਚਿਹਰੇ ਉੱਪਰ ਇੰਨੀ ਚਮਕ ਆ ਜਾਵੇਗੀ ਕਿ ਦੇਖ ਕੇ ਖੁਦ ਹੈਰਾਨ ਹੋਵੋਗੇ। ਇਸ ਨੂੰ ਵਾਰ-ਵਾਰ ਵੀ ਜ਼ਰੂਰ ਕਰੋਗੇ, ਇੱਕ ਵਾਰ ਅਪਣਾ ਕੇ ਜ਼ਰੂਰ ਦੇਖੋ। ਨੰਬਰ 43, ਜੇਕਰ ਤੁਸੀਂ ਆਪਣੀ ਪੂਰੀ ਬਾਡੀ ਨੂੰ ਵੀ ਕਲੀਨ ਕਰਨਾ ਚਾਹੁੰਦੇ ਹੋ ਤਾਂ ਉਸ ਤੋਂ ਪਹਿਲਾਂ ਪਾਣੀ ਨਾਲ ਧੋ ਕੇ ਫਿਰ ਬੇਸਣ, ਦੁੱਧ, ਹਲਦੀ ਮਿਕਸ ਕਰਕੇ ਇੱਕ ਪੈਕ ਤਿਆਰ ਕਰਕੇ ਆਪਣੇ ਪੂਰੇ ਸਰੀਰ ਉੱਪਰ ਲਗਾ ਲਓ। 15 ਮਿੰਟ ਰੱਖੋ, ਫਿਰ ਸਕਰੱਬ ਕਰਕੇ ਪਾਣੀ ਨਾਲ ਧੋ ਲਓ। ਸਾਬਣ ਦਾ ਇਸਤੇਮਾਲ ਨਾ ਕਰੋ, ਇਸ ਨਾਲ ਤੁਹਾਡਾ ਪੂਰਾ ਸਰੀਰ ਸਾਫ਼ ਹੋ ਜਾਵੇਗਾ। ਨੰਬਰ 44, ਜੇਕਰ ਤੁਹਾਡੇ ਪੈਰਾਂ ਵਿੱਚ ਜ਼ਿਆਦਾ ਦਰਦ ਰਹਿੰਦਾ ਹੈ ਤਾਂ ਤੁਸੀਂ ਇੱਕ ਤਾਂਬੇ ਦਾ ਬਰਤਨ ਲੈ ਲਓ, ਫਿਰ ਇਸ ਦੇ ਪਿਛਲੇ ਪਾਸੇ ਸਰ੍ਹੋਂ ਦਾ ਤੇਲ ਲਗਾ ਕੇ ਆਪਣੇ ਪੈਰਾਂ ਦੀਆਂ ਤਲੀਆਂ ਤੇ 15-20 ਮਿੰਟ ਲਈ ਮਸਲੋ। ਉਸ ਤੋਂ ਬਾਅਦ ਸਾਫ਼ ਕੱਪੜੇ ਨਾਲ ਸਾਫ਼ ਕਰ ਲਓ ਤੇ ਫਿਰ ਨਾਰੀਅਲ ਦਾ ਤੇਲ ਪੈਰਾਂ ਦੀਆਂ ਤਲੀਆਂ ਤੇ ਲਗਾ ਕੇ ਮਾਲਿਸ਼ ਕਰੋ। ਇਸ ਨਾਲ ਸਾਰਾ ਦਰਦ ਛੂ ਮੰਤਰ ਹੋ ਜਾਵੇਗਾ, ਕਦੇ ਵੀ ਦੁਬਾਰਾ ਦਰਦ ਨਹੀਂ ਹੋਵੇਗਾ। ਨੰਬਰ 45, ਜੇਕਰ ਤੁਸੀਂ ਇਸ ਤਰੀਕੇ ਨੂੰ ਅਪਣਾਉਂਦੇ ਹੋ ਤਾਂ ਤੁਹਾਨੂੰ ਅਨੇਕਾਂ ਹੀ ਲਾਭ ਮਿਲਣਗੇ। ਪਹਿਲਾਂ ਦਰਦ ਦੂਰ ਹੋਵੇਗਾ, ਦੂਸਰਾ ਕਦੇ ਵੀ ਅੱਡੀਆਂ ਨਹੀਂ ਫਟਣਗੀਆਂ ਤੇ ਨਾਲ ਹੀ ਤਾਂਬੇ ਦਾ ਬਰਤਨ ਵੀ ਚਮਕ ਜਾਵੇਗਾ। ਨੰਬਰ 46, ਪੁਰਾਣੇ ਬਜ਼ੁਰਗ ਕਦੇ ਵੀ ਆਪਣੇ ਬੁੱਲ੍ਹਾਂ ਉੱਪਰ ਕੋਈ ਵੀ ਕਰੀਮ ਜਾਂ ਫਿਰ ਲਿਪ ਬਾਮ ਨਹੀਂ ਲਗਾਉਂਦੇ ਸਨ। ਉਹ ਆਪਣੇ ਬੁੱਲ੍ਹਾਂ ਉੱਪਰ ਹਮੇਸ਼ਾ ਗਰਮ ਰੋਟੀ ਉੱਪਰਲਾ ਘਿਓ ਲਗਾਉਂਦੇ ਸਨ, ਜਿਸ ਨਾਲ ਉਹਨਾਂ ਦੇ ਬੁੱਲ੍ਹ ਗੁਲਾਬੀ ਤੇ ਵਧੇਰੇ ਨਰਮ ਤੇ ਮੁਲਾਇਮ ਹੁੰਦੇ ਸਨ। ਨੰਬਰ 47, ਜਿਸ ਪਲੇਟ ਵਿੱਚ ਤੁਸੀਂ ਜੋਤ ਲਗਾਉਂਦੇ ਹੋ ਉਸ ਪਲੇਟ ਅਤੇ ਚਿਰਾਗ ਵਾਲੇ ਬਰਤਨਾਂ ਨੂੰ ਰੋਜ਼ਾਨਾ ਜ਼ਰੂਰ ਸਾਫ਼ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਵਿੱਚ ਹਮੇਸ਼ਾ ਬਰਕਤ ਬਣੀ ਰਹਿੰਦੀ ਹੈ ਤੇ ਨਾਲ ਹੀ ਤੁਹਾਡੀ ਲਗਾਈ ਗਈ ਜੋਤ ਵੀ ਸਫਲ ਹੁੰਦੀ ਹੈ। ਨੰਬਰ 48, ਜਿਹੜੀਆਂ ਔਰਤਾਂ ਅਕਸਰ ਰੋਂਦੀਆਂ ਹੀ ਰਹਿੰਦੀਆਂ ਹਨ, ਉਹਨਾਂ ਕੋਲ ਕੋਈ ਵੀ ਦੁੱਖ ਦਰਦ ਵੰਡਾਉਣ ਵਾਲਾ ਨਹੀਂ ਹੁੰਦਾ, ਉਹ ਹਮੇਸ਼ਾ ਇਕੱਲੀਆਂ ਹੀ ਮਹਿਸੂਸ ਕਰਦੀਆਂ ਹਨ। ਨੰਬਰ 49, ਜਿਹੜੀਆਂ ਔਰਤਾਂ ਦਾ ਨਾਮ ਆਰ ਤੋਂ ਸ਼ੁਰੂ ਹੁੰਦਾ ਹੈ, ਉਹ ਬਹੁਤ ਹੀ ਪਿਆਰ ਨਾਲ ਬੋਲਣ ਵਾਲੀਆਂ ਹੁੰਦੀਆਂ ਨੇ। ਇਹਨਾਂ ਔਰਤਾਂ ਨੂੰ ਜ਼ਿਆਦਾ ਕਿਸੇ ਦੂਜੇ ਵਿਅਕਤੀ ਨਾਲ ਚਲਾਕੀਆਂ ਵੀ ਨਹੀਂ ਚੱਲਣੀਆਂ ਆਉਂਦੀਆਂ। ਨੰਬਰ 50, ਜਿਹੜੀਆਂ ਔਰਤਾਂ ਆਪਣੇ ਨਵਜੰਮੇ ਬੱਚੇ ਨੂੰ 6 ਮਹੀਨਿਆਂ ਤੱਕ ਆਪਣਾ ਹੀ ਦੁੱਧ ਦਿੰਦੀਆਂ ਹਨ, ਉਹਨਾਂ ਔਰਤਾਂ ਦਾ ਬੱਚਾ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਰਹਿੰਦਾ ਹੈ ਤੇ ਨਾਲ ਹੀ ਉਸ ਦੀ ਮਾਂ ਨੂੰ ਵੀ ਅਨੇਕਾਂ ਹੀ ਫਾਇਦੇ ਹੁੰਦੇ ਹਨ। ਨੰਬਰ 51, ਜੇਕਰ ਔਰਤਾਂ ਛਾਤੀ ਦੇ ਕੈਂਸਰ ਤੋਂ ਬਚਣਾ ਚਾਹੁੰਦੀਆਂ ਹਨ ਤੇ ਉਹ ਆਪਣੀ ਛਾਤੀ ਤੋਂ ਆਪਣੇ ਬੱਚੇ ਨੂੰ ਦੁੱਧ ਜ਼ਰੂਰ ਪਿਲਾਓ ਤੇ ਨਾਲ ਹੀ ਬੱਚੇ ਤੋਂ ਆਪਣੀ ਛਾਤੀ ਨੂੰ ਜ਼ਰੂਰ ਬਚਾਓ ਕਿ ਉਹ ਤੁਹਾਡੀ ਛਾਤੀ ਤੇ ਆਪਣਾ ਸਿਰ ਨਾ ਮਾਰੇ, ਜਿਸ ਨਾਲ ਤੁਸੀਂ ਪੂਰੀ ਜ਼ਿੰਦਗੀ ਬਚੇ ਰਹਿ ਸਕਦੇ ਹੋ। ਨੰਬਰ 52, ਜੇਕਰ ਤੁਸੀਂ ਰੋਜ਼ਾਨਾ ਗੁੜ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡਾ ਖੂਨ ਸਾਫ਼ ਹੁੰਦਾ ਹੈ। ਜੇਕਰ ਤੁਸੀਂ ਰੋਜ਼ਾਨਾ ਕੱਚਾ ਪਿਆਜ਼ ਖਾਂਦੇ ਹੋ ਤਾਂ ਤੁਹਾਡਾ ਖੂਨ ਰੋਜ਼ਾਨਾ ਨਵਾਂ ਬਣਦਾ ਹੈ। ਨੰਬਰ 53, ਜੇਕਰ ਤੁਸੀਂ ਕੱਪੜਿਆਂ ਨੂੰ ਸਰਫ ਦੀ ਬਜਾਏ ਸਾਬਣ ਨਾਲ ਹੀ ਧੋਂਦੇ ਹੋ ਤਾਂ ਇਸ ਦੀ ਮਦਦ ਨਾਲ ਤੁਹਾਡੇ ਕੱਪੜਿਆਂ ਵਿੱਚੋਂ ਕਦੇ ਵੀ ਸਰਫ ਵਾਲੀ ਸਮੈਲ ਨਹੀਂ ਆਵੇਗੀ ਤੇ ਨਾਲ ਹੀ ਸਾਫ਼ ਵੀ ਚੰਗੇ ਤਰੀਕੇ ਨਾਲ ਹੋ ਜਾਣਗੇ। ਨੰਬਰ 54, ਜਿਹੜੀਆਂ ਔਰਤਾਂ ਰੋਜ਼ਾਨਾ ਆਪਣੇ ਪਤੀ ਦਾ ਹਰ ਦੁੱਖ ਸੁੱਖ ਵਿੱਚ ਸਾਥ ਦਿੰਦੀਆਂ ਹਨ, ਉਹਨਾਂ ਔਰਤਾਂ ਦੀ ਜ਼ਿੰਦਗੀ ਸਵਰਗ ਬਣਨ ਲੱਗ ਜਾਂਦੀ ਹੈ। ਨੰਬਰ 55, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਚੌਲਾਂ ਵਾਲੇ ਪਾਣੀ ਨਾਲ ਧੋ ਲੈਂਦੇ ਹੋ ਤਾਂ ਇਸ ਨਾਲ ਵਾਲਾਂ ਦੀਆਂ ਅਨੇਕਾਂ ਹੀ ਸਮੱਸਿਆਵਾਂ ਜੜ੍ਹ ਤੋਂ ਖਤਮ ਹੋ ਜਾਂਦੀਆਂ ਨੇ ਤੇ ਨਾਲ ਹੀ ਵਾਲਾਂ ਵਿੱਚ ਚਮਕ ਅਤੇ ਵਾਲ ਲੰਮੇ ਹੋਣ ਲੱਗ ਜਾਂਦੇ ਹਨ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।